ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, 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 ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਆਓ ਜੀ, ਕੀ ਹਾਲ ਚਾਲ ਜੀ? ਪੱਤਰਕਾਰ ਸਾਹਿਬ, ਕੀ ਹਾਲ ਚਾਲ ਆ?
ਤੇ ਆਈ ਮਨ ਮੇਰਾ, ਤੇ ਆਈ ਮਨ ਮੇਰਾ।
ਪਾਣੀ ਨਹੀਂ ਹੈਗਾ।
ਆਜ ਮੋਰੇ ਆਏ ਹੈਂ, ਆਜ ਮੋਰੇ ਆਏ ਹੈਂ, ਆਜ ਮੋਰੇ ਆਏ ਹੈਂ, ਆਜ ਮੋਰੇ ਆਏ ਹੈਂ। ਆਜ ਮੋਰੇ ਆਏ ਹੈਂ। ਆਏ ਹੈਂ, ਆਏ ਹੈਂ, ਆਏ ਹੈਂ, ਆਏ ਹੈਂ।
ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਤੇ ਭਾਈ ਕਨ੍ਹਈਆ ਗੁਰਦੁਆਰੇ ਤੋਂ, ਬਾਜ਼ਾਰ ਕਸ਼ਮੀਰੀਆਂ ਤੋਂ ਨਗਰ ਕੀਰਤਨ ਆਰੰਭ ਹੋਇਆ ਵਾ। ਵੱਖ-ਵੱਖ ਥਾਵਾਂ ਤੋਂ ਹੁੰਦਿਆਂ ਨਗਰ ਕੀਰਤਨ ਵਾਪਸੀ ਭਾਈ ਕਨ੍ਹਈਆ ਗੁਰਦੁਆਰੇ ਤੇ ਸਮਾਪਤ ਹੋਏਗਾ। ਜਿੱਦਾਂ ਵੇਖ ਸਕਦੇ ਜੇ, ਜੰਡਿਆਲਾ ਗੁਰੂ ਸ਼ਹਿਰ ਦੇ ਵਿੱਚ ਸੰਗਤਾਂ ਨੇ ਬਹੁਤ ਵਧੀਆ ਉਪਰਾਲੇ ਕੀਤੇ ਹੋਏ ਆ। ਆਪਣੇ ਦਹਾਂ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਉਹ ਲੰਗਰ ਲਗਾ ਰਹੇ ਆ। ਇੱਦਾਂ ਹੀ ਆਪਣੇ ਜੰਡਿਆਲਾ ਗੁਰੂ ਵਾਸੀਆਂ ਨੂੰ ਇੱਦਾਂ ਹੀ ਸਹਿਯੋਗ ਦੇਣਾ ਚਾਹੀਦਾ ਤੇ ਮਹਾਰਾਜ ਜੀ ਦੇ ਦਿਹਾੜੇ ਦੇ ਉੱਤੇ ਇੱਦਾਂ ਦੇ ਹੀ ਕੰਮ ਕਰਨੇ ਚਾਹੀਦੇ ਆ। ਵੱਖ-ਵੱਖ ਥਾਵਾਂ ਤੇ ਤੁਸੀਂ ਦੇਖ ਸਕਦੇ ਜੇ, ਹੁਣ ਇਸ ਟਾਈਮ ਅਸੀਂ ਜੋਤੀਸਰ ਕਲੋਨੀ ਦੇ ਵਿੱਚੋਂ ਕ੍ਰਾਸ ਹੋਏ ਆ। ਇਸ ਟਾਈਮ ਇੱਥੇ ਵੀਰਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਜਿਹੜਾ ਲੰਗਰ ਲਾਇਆ ਵਾ, ਬਹੁਤ ਹੀ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਵਾ। ਇੱਦਾਂ ਹੀ ਸੱਚੇ ਪਾਤਸ਼ਾਹ ਦਾ ਕੋਈ ਵੀ, ਮੈਂ ਕਹਿੰਦਾ ਕੋਈ ਵੀ ਧਰਮ ਦਾ ਕੰਮ ਹੋਏ ਵੀ ਇੱਦਾਂ ਹੀ ਆਪਣਾ ਉਪਰਾਲਾ ਇੱਦਾਂ ਹੀ ਕਰਦੇ ਰਹਿਣ।
ਹੋਇਆ ਜੀ, ਬਹੁਤ ਖੁਸ਼ੀ ਆ, ਮਹਾਰਾਜ ਦਾ ਦਿਨ ਦਿਹਾੜਾ ਆਇਆ ਹੈਂ।
ਇਸ ਤਰ੍ਹਾਂ ਦੇ ਉਪਰਾਲੇ ਕਿਸ ਤਰ੍ਹਾਂ ਹੋਣੇ ਚਾਹੀਦੇ?
ਇਸ ਤਰ੍ਹਾਂ ਹੋਣਾ ਚਾਹੀਦਾ ਸਾਰੀ ਸੰਗਤਾਂ ਨਾਲ ਮਿਲ ਕੇ।
ਤੇ ਅੱਜ ਜਿਹੜਾ ਤੁਸੀਂ ਲੰਗਰ ਲਗਾਇਆ, ਕਾਹਦਾ ਲਾਇਆ?
ਇਹ ਆਪਣਾ ਗੁਰੂ ਗੋਬਿੰਦ ਸਿੰਘ ਜੀ।
ਨਹੀਂ, ਲੰਗਰ ਕਾਹਦਾ ਲਗਾਇਆ ਲੰਗਰ?
ਕੜ੍ਹੀ ਚੌਲ ਦਾ।
ਅੱਛਾ ਜੀ।
ਹਾਂ।
ਤੇ ਕਿੰਨਾ ਉਹਦੇ ਲੱਗੇ ਸੀ ਸੇਵਾ ਕਰਨ ਵਾਸਤੇ, ਕਿੰਨਾ ਚਿਰ ਹੋ ਗਿਆ ਲੱਗੇ?
ਬੜਾ ਚਿਰ ਹੋ ਗਿਆ ਜੀ, ਜਦੋਂ ਨਿੱਕੇ ਨਿੱਕੇ ਸੀ ਉਦੋਂ ਦੇ ਲੱਗੇ।
ਉਦੋਂ ਸੇਵਾ ਕਰ ਰਹੇ?
ਹਾਂ, ਪਹਿਲਾਂ ਤੁਹਾਡੇ ਮੁਹੱਲੇ ਕਰਦੇ ਆ, ਫਿਰ ਇੱਥੇ ਆ ਸਾਨੂੰ ਮੌਕਾ ਦਿੱਤਾ ਮਹਾਰਾਜ ਨੇ ਆ ਗਿਆ।
ਇਸ ਤਰ੍ਹਾਂ ਦੇ ਉਪਰਾਲੇ ਕਿਸ ਤਰ੍ਹਾਂ ਸੰਗਤਾਂ?
ਬਹੁਤ ਵਧੀਆ ਜੀ, ਬਹੁਤ ਵਧੀਆ।
ਔਰ ਸੰਗਤਾਂ ਦਾ ਕਿੰਨਾ ਕੁ ਉਤਸ਼ਾਹ ਵੀ?
ਬਹੁਤ ਬਹੁਤ ਪਿਆਰ ਆ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਾਰੇ ਜਾਣੂ ਹੋ, 27 ਤਰੀਕ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਮਹਾਨ ਪ੍ਰਕਾਸ਼ ਦਿਹਾੜਾ ਹੈ। ਉਸ ਸੰਬੰਧ ਵਿੱਚ ਜੰਡਿਆਲਾ ਗੁਰੂ ਵਿੱਚ ਮਹਾਨ ਨਗਰ ਕੀਰਤਨ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਬਾਜ਼ਾਰ ਕਸ਼ਮੀਰੀਆ ਵੱਲੋਂ ਸਜਾਏ ਗਏ ਹਨ। ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋ ਰਹੀਆਂ ਹਨ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਖੁਸ਼ੀਆਂ ਲੈਣ ਵਾਸਤੇ ਆਈਆਂ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਜਿਹੜੀ ਜਨਰੇਸ਼ਨ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਅੱਜ ਦੀ ਜਨਰੇਸ਼ਨ ਨੂੰ ਇਹੀ ਸੁਨੇਹਾ ਹੈ ਕਿ ਨਸ਼ਿਆਂ ਵੱਲੋਂ ਪਰਤ ਕੇ ਵਾਪਸ ਆ ਜਾਓ। ਸਾਡਾ ਗੁਰੂ ਬੜਾ ਬਖਸ਼ਿੰਦ ਹੈ, ਆਪ ਸਾਰਿਆਂ ਨੂੰ ਬਖਸ਼ ਕੇ ਆਪਣੇ ਗਲ ਨਾਲ ਲਾਉਣ ਨੂੰ ਤਿਆਰ ਬੈਠਾ ਹੈ। ਜਿਵੇਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜੇ ਵੀ ਚੱਲ ਰਹੇ ਹਨ, ਅਸੀਂ ਉਹਦੇ ਤੋਂ ਇੱਕ ਸੇਖ ਲਈਏ, ਇੱਕ ਸੇਖ ਲੈ ਕੇ ਅਸੀਂ ਗੁਰੂ ਘਰ ਵੱਲ ਵਾਪਸ ਪਰਤ ਕੇ ਆਈਏ, ਆਪਣੀਆਂ ਸੇਵਾਵਾਂ ਨੂੰ ਸਮਝੀਏ ਤੇ ਗੁਰੂ ਘਰ ਦੀਆਂ ਭਾਗ ਦੌੜ ਨੂੰ ਹੱਥੀਂ ਸਾਂਭੀਏ।
ਸੰਗਤਾਂ ਵੱਲੋਂ ਸ਼ਹਿਰ 'ਚ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਨਗਰ ਕੀਰਤਨ ਦੇ?
ਬਹੁਤ ਉਤਸ਼ਾਹ ਸੰਗਤਾਂ 'ਚ ਵੇਖਿਆ ਜਾ ਰਿਹਾ ਹੈ। ਬੜੀ ਗਿਣਤੀ ਵਿੱਚ ਲੰਬੇ ਸੰਗਤਾਂ ਨੇ ਲੰਗਰ ਲਗਾਏ ਨੇ। ਜਗ੍ਹਾ ਜਗ੍ਹਾ ਤੇ ਦੁੱਧ ਦੇ ਲੰਗਰ, ਚਾਹ ਦੇ ਲੰਗਰ, ਸੰਗਤਾਂ ਨੇ ਹੋਰ ਕਈ ਪ੍ਰਕਾਰ ਦੇ ਲੰਗਰ ਲਗਾਏ ਗਏ ਨੇ, ਤਾਂ ਕਿ ਜਿਹੜੀਆਂ ਰਾਹ ਵਿੱਚ ਸੰਗਤਾਂ ਚੱਲ ਰਹੀਆਂ ਨੇ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਔਕੜ ਨਾ ਆਏ। ਉਹ ਨਿਰਵਿਘਨ ਦਾ ਸਹਿਤ ਸੰਪੂਰਨ ਮਹਾਰਾਜ ਨੇ ਆਪੇ ਆਪਣੇ ਕਾਰਜ ਕਰਾ ਲੈਣੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।